ਕਰਨ ਆਖੇ ਦੁਰਯੋਧਨਾ, ਸੋਚ ਫਿਕਰ ਕਰ ਦੂਰ, ਮੈਂ ਬੈਰੀ ਨੂੰ ਮਾਰ ਕੇ ਕਰ ਦੂੰ ਚਕਣਾ ਚੂਰ। ਆਖਦਾ ਕਰਨ ਸੂਰਮਾ, ਧਰ ਲੋ ਤੁਮ ਧੀਰ ਜੀ, ਇੰਦਰ ਦੇ ਸੁਤ ਦਾ ਜਾਣੋ ਆ ਗਿਆ ਅਖੀਰ ਜੀ। ਡਰਦੇ ਨਾ ਕਦੇ ਮਰਨ ਤੋਂ ਸੂਰੇ ਬਲਬੀਰ ਜੀ, ਮੈਥੋਂ ਨਾ ਦੁਖੜੇ ਤੁਹਾਡੇ ਭਾਈ ਸਹਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ ਪਾਰਥ ਹੰਕਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ। ਹੋ ਗਏ ਨੇ ਗੁਰੂ ਦਰੋਣੇ ਬਸ ਜਦ ਕਾਲ ਦੇ, ਕਰ ਦੂੰ ਮੈਂ ਖੱਟੇ ਦੰਦ ਅਰਜਨ ਚੰਡਾਲ ਦੇ। ਦੇਖ ਲਈ ਹੱਥ ਸਵੇਰੇ ਕਰਨ ਭੂਪਾਲ ਦੇ, ਮਿਲ ਗਏ ਹੁਣ ਬੰਦ ਤੁਸਾਂ ਨੂੰ ਚਮੜੀ ਬਿਮਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ ਪਾਰਥ ਹੰਕਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ। ਹੋ ਬੋਲਦਾ ਕਰਨ ਸੂਰਮਾ ਮੁਖੋਂ ਫਰਮਾਵੇ ਜੀ, ਤੜਕੇ ਨੂੰ ਲੜਨ ਵਾਸਤੇ ਪਾਂਡੋ ਸੁਤ ਆਵੇ ਜੀ। ਰਥ ਦੇ ਵਿੱਚ ਨਾਲ ਬਿਠਾ ਕੇ ਕ੍ਰਿਸ਼ਨ ਨੂੰ ਲਿਆਵੇ ਜੀ, ਡੂੰਘੇ ਕਰ ਬੈਣ ਪਵਾ ਦੂੰ ਕੁੰਤਾ ਵਿਚਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ ਪਾਰਥ ਹੰਕਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ।
ਹੋ ਬਾਣ ਮੰਗਾ ਦੇ ਮੇਰੇ ਲਾਈਂ ਨਾ ਪਾਲੇ ਨੂੰ, ਲੜਨਾ ਰਣ ਭੂਮੀ ਵਿਜਈ, ਲੜਨਾ ਰਣ ਭੂਮੀ ਦੇ ਵਿੱਚ ਜਾ ਕੇ ਮੈਂ ਕਾਲੇ ਨੂੰ। ਸਾਰਥੀ ਬਣਾ ਦੇ ਮੇਰਾ ਬਾਦਸ਼ਾਹ ਛਾਲੇ ਨੂੰ, ਪਾ ਦੂੰ ਰੰਡ ਵੇਸ ਪੱਲੇ ਦ੍ਰੋਪਦਾ ਨਾਰੀ ਦੇ। ਗਿਣ ਗਿਣ ਕੇ ਲੈ ਲੂੰ ਬਦਲੇ ਪਾਰਥ ਹੰਕਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ। ਜਿਹੜੇ ਹਮੇਤੀ ਆਉਣ ਅਰਜਨ ਦੇ ਨਾਲ ਜੀ, ਆ ਗਿਆ ਹੈ ਵਕਤ ਅਖੀਰੀ ਕੂਕੇ ਸਿਰ ਕਾਲ ਜੀ। ਮਾਰੂ ਜਰ ਤੀਰ ਜੋੜ ਕੇ ਪਾ ਦੂੰ ਪਚਾਲ ਜੀ, ਕਰ ਦੂੰਗਾ ਕੰਨ ਢਿੱਲੇ ਕ੍ਰਿਸ਼ਨ ਮੁਰਾਰੀ ਦੇ, ਕਰ ਦੂੰਗਾ ਕੰਨ ਢਿੱਲੇ ਕ੍ਰਿਸ਼ਨ ਮੁਰਾਰੀ ਦੇ। ਗਿਣ ਗਿਣ ਕੇ ਲੈ ਲੂੰ ਬਦਲੇ ਪਾਰਥ ਹੰਕਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ। ਹੋ ਮੇਰੇ ਤਾਂ ਮੂਹਰੇ ਉਸਨੇ ਹੱਥ ਉਠਾਉਣਾ ਕੀ, ਸੁਣ ਲੂ ਜੇ ਨਾਮ ਮੇਰਾ ਜੰਗ ਦੇ ਵਿੱਚ ਆਉਣਾ ਕੀ, ਸੁਣ ਲੂ ਜੇ ਨਾਮ ਹਮਾਰਾ ਜੰਗ ਦੇ ਵਿੱਚ ਆਉਣਾ ਕੀ। ਮਿਲ ਜੇ ਜੇ ਸ਼ਾਮਾ ਅਰਜਨ ਹੋਰ ਦੱਸ ਚਾਹੁੰਨਾ ਕੀ, ਓਟ ਲੂ ਕਿਹੜਾ ਬਾਣ ਕਰਨ ਬਲਕਾਰੀ ਦੇ। ਗਿਣ ਗਿਣ ਕੇ ਲੈ ਲੂੰ ਬਦਲੇ ਪਾਰਥ ਹੰਕਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ। ਹੋਣਾ ਨੀ ਕਰਨ ਜੈਸਾ ਹੋਰ ਕੋਈ ਦਾਨੀ ਜੋ, ਕਹੇ ਕਰਤਾਰ ਕਵੀਸਰ ਸੂਰਾ ਬਲਵਾਨੀ ਜੋ। ਜੋਰਾ ਸਿੰਘ ਸ਼ਹਿਰੀ ਕਹਿੰਦਾ ਮਨ ਦੀ ਜਹਾਨੀ ਜੋ, ਬਚਨਾਂ ਵਿੱਚ ਪੂਰੇ ਰਹਿੰਦੇ ਚੇਲੇ ਗੁਰਬਾਰੀ ਦੇ। ਗਿਣ ਗਿਣ ਕੇ ਲੈ ਲੂੰ ਬਦਲੇ ਪਾਰਥ ਹੰਕਾਰੀ ਦੇ, ਗਿਣ ਗਿਣ ਕੇ ਲੈ ਲੂੰ ਬਦਲੇ।